ਮੇਰੇ ਨਾਲ ਜੁੜ ਬੈਠੇ ਸਮੂਹ ਦਰਸ਼ਕੋ ਅਤੇ ਸਰੋਤਿਓ, ਗੁਰਿੰਦਰ ਸਿੰਘ ਰਾਣਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਨਾ ਜੀ। ਦੋਸਤੋ, ਗੁਰਬਾਣੀ ਦਾ ਫਰਮਾਨ ਹੈ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਦੁਨੀਆ ਦੇ ਵਿੱਚ ਇਕੱਲਾ ਭਾਰਤ ਇੱਕ ਅਜਿਹਾ ਦੇਸ਼ ਹੈ ਜਿੱਥੇ ਲਸਣ ਗੰਢਾ ਖਾਣ ਦੇ ਉੱਪਰ ਪਾਪ ਲੱਗਦਾ ਹੈ, ਲੇਕਿਨ ਜੇ ਕੋਈ ਅਧਰਮ ਦੀ ਕਮਾਈ, ਹਰਾਮ ਦੀ ਕਮਾਈ, ਕਿਸੇ ਦਾ ਵੱਲ ਵੱਢ ਗਲ ਵੱਢ ਕੇ ਕਮਾਉਂਦਾ ਹੈ, ਉਹ ਜਾਇਜ਼ ਹੈ, ਉਸ ਨੂੰ ਆਪਾਂ ਗਲਤ ਨਹੀਂ ਮੰਨਦੇ ਹਿੰਦੁਸਤਾਨ ਦੇ ਵਿੱਚ। ਲੇਕਿਨ ਗੁਰਬਾਣੀ ਤਾਂ ਇਹ ਕਹਿੰਦੀ ਹੈ, ਕਿਸੇ ਦਾ ਪੈਸਾ ਨੱਪ ਲੈਣਾ, ਕਿਸੇ ਤੋਂ ਲੈ ਕੇ ਮੁੱਕਰ ਜਾਣੇ, ਕਿਸੇ ਤੋਂ ਝੂਠ ਫਰੇਬ ਬਲ ਛਲ ਕਰਕੇ ਪੈਸਾ ਲੈ ਲੈਣਾ ਤੇ ਉਹ ਖਾ ਜਾਣਾ, ਉਹ ਮੁਸਲਮਾਨ ਜਾਤੀ ਦੇ ਲਈ ਸੂਰ ਦੇ ਬਰਾਬਰ ਹੈ ਤੇ ਹਿੰਦੂ ਜਾਤੀ ਦੇ ਲਈ ਗਾਂ ਦੇ ਮਾਸ ਦੇ ਬਰਾਬਰ ਹੈ। ਉਹ ਕਹਿਣਾ ਅਸੀਂ ਮਾਸ ਨਹੀਂ ਖਾਂਦੇ, ਪਰ ਗੁਰਬਾਣੀ ਤਾਂ ਇਹ ਪਰਾਏ ਹੱਕ ਨੂੰ ਇੱਕ ਮਰਦਾਰ ਕਹਿੰਦੀ ਹੈ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਜੇ ਕੋਈ ਕਹੇ ਵੀ ਸਿੱਖਾਂ ਲਈ ਕੀ ਹੁਕਮ ਹੈ ਜੋ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ, ਉਹਦੇ ਵਿੱਚ ਤਾਂ ਸਿੱਧਾ ਸਪਸ਼ਟ ਹੈ ਜੀ। ਕੱਲ੍ਹ ਨੂੰ ਸਿੱਖ ਕਹਿਣਗੇ ਵੀ ਸਾਡੇ ਵਾਸਤੇ ਤਾਂ ਕੁਛ ਲਿਖਿਆ ਨਹੀਂ, ਅਸੀਂ ਖਾ ਸਕਦੇ ਹਾਂ ਪਰਾਇਆ ਹੱਕ, ਬੇਈਮਾਨੀ ਦੀ ਕਮਾਈ ਅਸੀਂ ਖਾ ਸਕਦੇ ਹਾਂ, ਪਰ ਸਿੱਖ ਲਈ ਸਪਸ਼ਟ ਹੈ, ਗੁਰ ਪੀਰ ਹਾਮਾ ਤਾਂ ਭਰੇ। ਗੁਰੂ ਤੇ ਪੀਰ ਤਾਂ ਹਾਮੀ ਭਰਨਗੇ ਜੇ ਮੁਰਦਾਰ ਨਹੀਂ ਖਾਵਾਂਗੇ। ਸੋ ਕਿਰਪਾ ਕਰਕੇ ਪਰਾਏ ਹੱਕ ਤੋਂ ਬਚੋ, ਉਸ ਪਰਮੇਸ਼ਰ ਦੇ ਆਪੋ ਆਪਣੇ ਧਰਮ ਦੇ ਮੁਤਾਬਕ ਲੜ ਲੱਗੋ। ਧਾਰਮਿਕ ਗ੍ਰੰਥ ਕੋਈ ਵੀ ਨਹੀਂ ਕਹਿੰਦਾ ਪਰਾਇਆ ਹੱਕ ਖਾਣ ਨੂੰ। ਇਹ ਸਿਰਫ ਅਸੀਂ ਆਪਣੇ ਸਵਾਦ ਲਈ ਇਹ ਸ਼ਬਦ ਘੜ ਲਿਆ ਹੈ ਕਿ ਸਾਡੇ ਲਈ ਕੁਛ ਨਹੀਂ, ਦੂਜੇ ਲਈ ਆਹ ਹੈ, ਤੀਸਰੇ ਲਈ ਆਹ ਹੈ। ਸਭ ਦੇ ਲਈ ਇੱਕੋ ਹੀ ਸ਼ਬਦ ਹੈ, ਗੁਰਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਇਸ ਕਰਕੇ ਇਸ ਪਰਾਈ ਧਨ ਦੌਲਤ ਤੋਂ ਬਚੋ ਜੀ। ਇੰਨਾ ਕਹਿੰਦਾ ਹੋਇਆ ਮੈਂ ਤੁਹਾਡੇ ਤੋਂ ਇਜਾਜ਼ਤ ਮੰਗਦਾ ਹਾਂ। ਦਿਓ ਇਜਾਜ਼ਤ, ਤਦ ਤੱਕ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।